ਗੁਰੂ ਪਿਆਰੀ ਸਭਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਜਨਮ ਸਾਖੀਆਂ। ਆਪ ਸਭ ਸੰਗਤ ਸਰਵਣ ਕਰੋਗੇ ਸਾਖੀ ਸਰਪ ਦੇ ਪਰਛਾਵੇਂ ਦੀ, ਯਾਨੀ ਕਿ ਸੱਪ ਦੇ ਪਰਛਾਵੇਂ ਦੀ। ਸੰਮਤ 1535 ਵਿਸਾਖ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਗਊਆਂ ਮੱਝੀਆਂ ਚਰਾਈਆਂ ਹਨ। ਜਾਂ ਇੱਕ ਦਿਨ ਹੋਇਆ ਤੇ ਮੱਝਾਂ ਚਰਾਉਣ ਗਏ। ਜਦ ਦੁਪਹਿਰ ਹੋਈ ਤਾਂ ਆਨੰਦ ਪ੍ਰਸੰਨ ਹੋ ਕੇ ਇੱਕ ਦਰਖਤ ਦੇ ਹੇਠ ਬੈਠ ਗਏ ਤੇ ਮੱਝਾਂ ਛਾਵੇਂ ਬਹਿ ਗਈਆਂ। ਨਾਨਕ ਜੀ ਚੁੰਨੀ ਹੇਠ ਵਿਛਾ ਕੇ ਸੌਂ ਗਏ। ਪਰਛਾਵਾਂ ਢਲ ਗਿਆ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੂੰਹ ਤੇ ਧੁੱਪ ਆ ਗਈ। ਗਰਮੀ ਕਰਕੇ ਪਰਸੇਦ ਆ ਗਿਆ ਤਾਂ ਸ਼ੇਸ਼ ਨਾਗ ਆਪਣਾ ਸੁਆਮੀ ਜਾਣ ਕੇ ਆਇਆ। ਸਫੇਦ ਰੰਗ ਦਾ ਥਾ। ਸਾਧ ਸੰਗਤ ਜੀ, ਚਿੱਟੇ ਰੰਗ ਦਾ ਸ਼ੇਸ਼ ਨਾਗ ਆਇਆ, ਫਨ ਖਿਲਾਰ ਕੇ ਮੂੰਹ ਦੇ ਉੱਤੇ ਛਾਂ ਕਰ ਦਿੱਤੀ। ਕਣਕ ਦੇ ਕਸ਼ ਦੇ ਦਿਨ ਆਏ ਤਾਂ ਰਾਏ ਬੁਲਾਰ ਕਸ਼ ਕਰਦਾ ਕਰਦਾ ਉਸੇ ਰਸਤੇ ਆ ਗਿਆ। ਦੇਖੇ ਤਾਂ ਇੱਕ ਨੀਂਗਰ ਸੁੱਤਾ ਪਿਆ ਹੈ, ਨਾਗ ਕੋਲ ਬੈਠਾ ਹੈ ਤੇ ਸਿਰ ਤੇ ਫਨ ਦੀ ਛਾਂ ਕੀਤੀ ਹੋਈ ਹੈ। ਰਾਏ ਬੁਲਾਰ ਦੇਖ ਕੇ ਖੜਾ ਹੋਇਆ। ਰਾਏ ਬੁਲਾਰ ਸੰਗਤ ਜੀ ਰਾਏ ਭੋਏ ਦੀ ਤਲਵੰਡੀ ਦਾ ਚੌਧਰੀ ਹੈ ਤੇ ਮਨ ਵਿੱਚ ਵਿਚਾਰਨ ਲੱਗਾ, ਭਾਈ ਜੇ ਤਾਂ ਇਹ ਨੀਂਗਰ ਜਾਣੀ ਕਿ ਇਹ ਲੜਕਾ ਜੀਂਦਾ ਹੈ ਤਾਂ ਕੋਈ ਔਲੀਆ ਅੰਬੀਆ ਹੈ, ਤੇ ਜੇਕਰ ਸੱਪ ਸਾਹ ਪੀ ਗਿਆ ਹੈ, ਕਹਿਣ ਤੋਂ ਭਾਵ ਹੈ ਕਿ ਮਰ ਗਿਆ ਹੈ, ਤਾਂ ਫਿਰ ਇਹ ਮਰ ਗਿਆ ਹੋਵੇਗਾ। ਤਾਂ ਇਹ ਵਿਚਾਰਦਾ ਸੀ ਤੇ ਪਿੱਛੋਂ ਆਦਮੀ ਆਏ ਤੇ ਰਾਏ ਨੂੰ ਆਖਿਆ, ਭਾਈ ਇਹ ਨੀਂਗਰ ਦੇਖੋ ਜੋ ਕੌਣ ਸੁੱਤਾ ਹੈ। ਪਿੱਛੋਂ ਆਦਮੀਆਂ ਨੇ ਆ ਕੇ ਰਾਏ ਬੁਲਾਰ ਨੂੰ ਕਿਹਾ ਕਿ ਭਾਈ ਦੇਖੋ ਲੜਕਾ ਕੌਣ ਸੁੱਤਾ ਹੈ। ਦੇਖਣ ਲੱਗੇ ਤਾਂ ਕਾਲੂ ਪਟਵਾਰੀ ਦਾ ਪੁੱਤਰ ਨਾਨਕ ਸੁੱਤਾ ਪਿਆ ਹੈ। ਤਾਂ ਉਹਨਾਂ ਆਖਿਆ, ਰਾਏ ਜੀ ਤੇਰੇ ਕਾਲੂ ਪਟਵਾਰੀ ਦਾ ਪੁੱਤ ਹੈ। ਤਾਂ ਰਾਏ ਨੇ ਆਖਿਆ, ਇਸ ਨੂੰ ਜਗਾਵੋ। ਜਾਂ ਉਹ ਨੇੜੇ ਗਏ ਤਾਂ ਸੱਪ ਗੁੰਮ ਹੋ ਗਿਆ। ਤਾਂ ਉਹਨਾਂ ਨਾਨਕ ਜੀ ਨੂੰ ਜਗਾਇਆ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਉੱਠ ਬੈਠੇ। ਦੇਖੇ ਤਾਂ ਸਿਰ ਤੇ ਰਾਏ ਜੀ ਖੜਾ ਹੈ। ਨਾਨਕ ਹੱਥ ਜੋੜ ਕੇ ਰਾਏ ਨੂੰ ਸਲਾਮ ਕੀਤੀ। ਰਾਏ ਬੁਲਾਰ ਘੋੜੇ ਤੋਂ ਉਤਰ ਕੇ ਨਾਨਕ ਜੀ ਨੂੰ ਗਲ ਨਾਲ ਲਾਇਆ ਤੇ ਮੱਥਾ ਚੁੰਮਿਆ, ਹੱਥ ਜੋੜ ਕੇ ਬੰਦਗੀ ਆਖੀ, ਬਹੁਤ ਅਦਬ ਕੀਤਾ। ਸੋ ਸਭ ਲੋਕ ਹੈਰਾਨ ਹੋ ਗਏ। ਆਖਣ ਲੱਗੇ, ਭਾਈ ਇਹ ਲੜਕਾ ਉੱਤੇ ਰਾਏ ਦੀ ਬਹੁਤ ਮਿਹਰਬਾਨੀ ਹੈ। ਫਿਰ ਰਾਏ ਘਰ ਆਇਆ ਤੇ ਕਾਲੂ ਨੂੰ ਸਦਵਾਇਆ।
ਜਾਂ ਕਾਲੂ ਆਇਆ ਤਾਂ ਰਾਏ ਨੇ ਕਾਲੂ ਨੂੰ ਆਖਿਆ, ਕਾਲੂ ਤੇਰਾ ਜੋ ਨਾਨਕ ਪੁੱਤਰ ਹੈ, ਇਹ ਪੁੱਤਰ ਕਰਕੇ ਨਾ ਜਾਣੀਂ, ਇਹ ਕੋਈ ਪਰਮੇਸ਼ਰ ਦਾ ਭਗਤ ਹੈ। ਕਾਲੂ ਤੂੰ ਨਾਨਕ ਤਾਈਂ ਕਦੀ ਨਾ ਝਿੜਕੀਂ, ਇਸ ਨੂੰ ਕਦੀ ਝਿੜਕ ਨਾ ਮਾਰੀਂ, ਨਹੀਂ ਤਾਂ ਕੌੜਾ ਵੀ ਨਾ ਬੋਲੀਂ, ਨਾ ਹੀ ਇਸ ਨੂੰ ਮੰਦਾ ਚੰਗਾ ਬੋਲੀਂ, ਕਦੀ ਇਸ ਪੁੱਤਰ ਦਾ ਮੂੰਹ ਵੀ ਨਾ ਫਿਟਕਾਰੀਂ, ਕਦੀ ਇਸ ਨੂੰ ਫਿੱਟੇ ਮੂੰਹ ਵੀ ਨਾ ਕਹੀਂ। ਇਹ ਮਹਾਂਪੁਰਖ ਹੈ ਜਿਸ ਦੇ ਸਦਕਾ ਮੇਰਾ ਸ਼ਹਿਰ ਵਸਦਾ ਹੈ। ਰਾਏ ਬੁਲਾਰ ਨੇ ਮਹਿਤੇ ਕਾਲੂ ਨੂੰ ਕਿਹਾ ਕਿ ਇਹ ਕੋਈ ਮਹਾਂਪੁਰਸ਼ ਹੈ, ਇਸ ਦੇ ਸਿਰ ਤੇ ਹੀ ਮੇਰਾ ਰਾਏ ਭੋਏ ਦੀ ਤਲਵੰਡੀ ਸ਼ਹਿਰ ਜੋ ਹੈ ਵਸ ਰਿਹਾ ਹੈ। ਮੈਂ ਇਸ ਦੇ ਸਦਕਾ ਨਿਹਾਲ ਹੋਇਆ ਹਾਂ। ਕਾਲੂ ਤੂੰ ਵੀ ਨਿਹਾਲ ਹੈ ਜੋ ਜਿਸ ਦੇ ਘਰ ਐਸਾ ਪੁੱਤਰ ਪੈਦਾ ਹੋਇਆ ਹੈ। ਮਹਿਤੇ ਕਾਲੂ ਨੇ ਆਖਿਆ, ਭਲਾ ਰਾਏ ਜੀ, ਜਦੋਂ ਵੱਡਾ ਹੋਊਗਾ ਤਾਂ ਫਿਰ ਜਾਣਾਂਗੇ, ਹੁਣ ਤਾਂ ਕੰਮਕਾਰ ਕੋਈ ਨਹੀਂ ਕਰਦਾ ਏ, ਜੋ ਕੁਛ ਵਸਤ ਘਰੋਂ ਲੈ ਜਾਂਦਾ ਹੈ ਸੋ ਬਾਹਰ ਸੁੱਟ ਆਉਂਦਾ ਹੈ। ਤਾਂ ਇਹ ਬਾਤ ਕਹਿ ਕੇ, ਇਹ ਗੱਲ ਕਹਿ ਕੇ ਕਾਲੂ ਆਪਣੇ ਘਰ ਨੂੰ ਆ ਗਿਆ। ਕਹਿਣ ਤੋਂ ਭਾਵ ਹੈ ਕਿ ਮਹਿਤੇ ਕਾਲੂ ਨੇ ਬਹੁਤ ਲੰਮੇ ਸਮੇਂ ਤੱਕ ਗੁਰੂ ਨਾਨਕ ਦੇਵ ਜੀ ਦੇ ਬਾਰੇ ਵਿੱਚ ਨਹੀਂ ਸੋਚਿਆ ਤੇ ਨਾ ਹੀ ਉਸ ਨੂੰ ਪਹਿਚਾਣ ਸਕੇ। ਇੱਕ ਦਿਨ ਫੇਰ ਮੱਝਾਂ ਚਰਾਉਣ ਗਏ ਤਾਂ ਬਾਹਰ ਜਾ ਕੇ ਸੌਂ ਗਏ। ਦੁਪਹਿਰ ਹੋਈ ਤਾਂ ਸਭ ਦਰੱਖਤਾਂ ਦੇ ਪਰਛਾਵੇਂ ਢਲ ਗਏ। ਜਿੱਥੇ ਨਾਨਕ ਜੀ ਸੁੱਤੇ ਉਸ ਦਾ ਪਰਛਾਵਾਂ ਨਾ ਫਿਰਿਆ। ਫੇਰ ਕਸ਼ ਕਰਕੇ ਰਾਏ ਜੀ ਆਇਆ, ਦੇਖੇ ਤਾਂ ਹੋਰ ਪਰਛਾਵੇਂ ਢਲ ਗਏ ਤੇ ਉਹ ਪਰਛਾਵਾਂ ਨਹੀਂ ਢਲਿਆ। ਇਹ ਦੇਖ ਕੇ ਰਾਏ ਬੰਦਗੀ ਕਰਕੇ ਚਲਿਆ ਗਿਆ ਤਾਂ ਲੋਕਾਂ ਨੂੰ ਆਖਣ ਲੱਗਾ, ਭਾਈ ਇਹ ਕਾਲੂ ਦਾ ਪੁੱਤਰ ਨਾਨਕ ਕੋਈ ਪੂਰਨ ਪੁਰਖ ਹੈ, ਦੇਖੋ ਇਸ ਦੀਆਂ ਸਭੇ ਬਾਤਾਂ ਅਚਰਜ ਦੇਖੀਆਂ ਹਨ। ਕਹਿਣ ਤੋਂ ਭਾਵ ਹੈ ਕਿ ਹੈਰਾਨੀ ਵਾਲੀਆਂ ਗੱਲਾਂ ਹਨ ਇਸ ਦੀਆਂ। ਅੱਗੇ ਖੇਤੀ ਦੀ ਬਾਤ ਹੋਈ, ਪਿੱਛੋਂ ਸੱਪ ਦੀ ਹੋਈ, ਹੁਣ ਪਰਛਾਵਾਂ ਖੜੋ ਰਿਹਾ ਹੈ। ਬਾਕੀ ਸਾਰੇ ਜੋ ਪਰਛਾਵੇਂ ਹਨ ਉਹ ਦਿਸ਼ਾਵਾਂ ਬਦਲ ਚੁੱਕੇ ਹਨ, ਪਰ ਜੋ ਨਾਨਕ ਦੇ ਉੱਪਰ ਪਰਛਾਵਾਂ ਦਰਖਤ ਦਾ ਪੈ ਰਿਹਾ ਹੈ, ਇਹ ਉੱਥੇ ਹੀ ਖਲੋ ਗਿਆ ਹੈ। ਰਾਏ ਬੁਲਾਰ ਉਸਤਤ ਕਰਦਾ ਆਪਣੇ ਘਰ ਨੂੰ ਗਿਆ ਤੇ ਗੁਰੂ ਜੀ ਦੀ ਉਹਾਂ ਚਾਲੀ ਆਈ ਤਾਂ ਪਿਤਾ ਆਖੇ, ਪੁੱਤਰ ਲੋਕਾਂ ਦੇ ਉਲਾਂਭਿਆਂ ਮੈਨੂੰ ਜਿੱਚ ਕੀਤਾ ਹੈ, ਤੂੰ ਕੁਝ ਸਮਝ। ਤਾਂ ਸ੍ਰੀ ਗੁਰੂ ਜੀ ਕਿਹਾ, ਭਲਾ ਪਿਤਾ ਜੀ ਜੋ ਆਖੋਗੇ ਸੋ ਹੀ ਕਰਾਂਗਾ। ਸਾਧ ਸੰਗਤ ਜੀ, ਇੱਥੇ ਸਾਖੀ ਦੀ ਸਮਾਪਤੀ ਹੈ। ਆਓ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ। ਸੰਗਤ ਜੀ, ਸਾਖੀ ਦਾ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਣਗੀਆਂ, ਆਪ ਸਭ ਸੰਗਤ ਬਖਸ਼ਣ ਯੋਗ ਹੋ ਬਖਸ਼ ਲੈਣਾ। ਸੰਗਤ ਜੀ, ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।